Shambhu border ਦੇ ਹਾਲਾਤ ਤੁਹਾਨੂੰ ਦਿਖਾ ਕੇ ਹਟਿਆ ਹੁਣੀ। ਪੁਲਿਸ ਦੀਆਂ ਫੋਰਸਾਂ ਤਾਇਨਾਤ ਕੀਤੀਆਂ ਗਈਆਂ ਸੀ, ਪੁਲਿਸ ਫੋਰਸਿਸ ਤਾਇਨਾਤ ਸੀ ਔਰ ਹੁਣ ਕਿਸਾਨਾਂ ਦੇ ਵਿੱਚ ਆ ਚੁੱਕੇ ਆ। ਕਿਸਾਨ ਵੀ ਹੁਮ ਹਮਾ ਕੇ ਪਹੁੰਚ ਚੁੱਕੇ ਨੇ। ਜੇ ਖੱਬੇ ਪਾਸੇ ਦਾ ਜ਼ਿਕਰ ਕਰਾਂ, ਖੱਬੇ ਪਾਸੇ ਫਿਲਹਾਲ ਹਰਿਆਣੇ ਦਾ ਬਾਰਡਰ ਹੈ, ਸ਼ੰਭੂ ਬਾਰਡਰ ਹੈ ਔਰ ਉਸ ਤੋਂ ਪਾਰ ਹਰਿਆਣਾ ਹੈ। ਕਿਸਾਨ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ, ਟਰੈਕਟਰ ਟਰਾਲੀਆਂ ਖੜੀਆਂ ਨਜ਼ਰ ਆ ਰਹੀਆਂ ਨੇ ਔਰ ਹੁਣ ਹਰ ਕੋਈ ਤਿਆਰ ਬਰ ਤਿਆਰ ਹੈ ਅੱਗੇ ਜਾਣ ਨੂੰ ਲੈ ਕੇ। ਭਾਈ ਸਾਹਿਬ, ਹੁਣ ਗਿਆਰਾਂ ਵਜੇ ਦੀ ਉਡੀਕ ਹੈਗੀ ਆ, ਗਿਆਰਾਂ ਵਜੇ ਤੋਂ ਬਾਅਦ ਕਹਿੰਦੇ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ ਆ।
ਹਾਂ, ਪਾ ਦੇਣੇ ਬਾਈ ਜੀ।
ਕੀ ਕੀ ਹਾਲਾਤ ਨੇ ਹੁਣ ਗਾਂਹ ਦੇ?
ਕੋਈ ਸਾਡੇ ਪੂਰੇ ਪ੍ਰਬੰਧ ਆ।
ਤੁਹਾਨੂੰ ਲੱਗਦਾ ਗਿਆਰਾਂ ਵਜੇ ਤੱਕ ਕੋਈ ਨਾ ਕੋਈ ਹੱਲ ਨਿਕਲ ਆਊਗਾ, ਕੋਈ ਕੱਢਿਆ ਜਾ ਸਕਦਾ ਆ?
ਨਾ ਨਾ, ਕੋਈ ਹੱਲ ਨਹੀਂ ਨਿਕਲਣਾ ਜੀ।
ਹੂੰ ਹੂੰ
ਹੁਣ ਬੈਰੀਕੇਡ ਤੋੜਨੇ ਆ, ਸਾਡੇ ਪੂਰੇ ਪ੍ਰਬੰਧ ਆ।
ਔਰ ਜੇ ਜੋ ਹਾਲਾਤ ਉੱਥੇ ਬਣੇ ਹੋਏ ਨੇ, ਬੈਰੀਕੇਡ ਤੋੜਨ ਦੀ ਜੇ ਗੱਲ ਕਰਦੇ ਹੋ ਤੇ ਉੱਥੇ ਵੀ ਪੁਲਿਸ ਫੋਰਸ ਤਾਇਨਾਤ ਹੈਗੀ ਆ, ਜ਼ਿਆਦਾ ਸਗੋਂ ਵੱਧਦੀ ਪਈ ਹੈ। ਤੁਹਾਨੂੰ ਐ ਨਹੀਂ ਲੱਗਦਾ ਕਿ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰਨਗੇ?
ਨਾ, ਕੋਈ ਕੋਈ ਡਰ ਨਹੀਂ ਸਾਨੂੰ, ਅਸੀਂ ਅੱਗੇ ਜਾਣਾ ਹੀ ਜਾਣਾ।
ਹੂੰ
ਉਸ ਇਸ ਬੰਨੇ ਪੂਰਾ ਵਧ ਗਿਆ ਜੀ, ਲੋਕ ਪੂਰੇ ਤਿਆਰ ਬਰ ਤਿਆਰ ਆ।
ਹੂੰ
ਜਨਤਾ ਪੂਰੇ ਤਿਆਰ ਬਰ ਤਿਆਰ ਆ।
ਇਹ ਤਾਂ ਸਰਕਾਰ ਨੂੰ ਚਾਹੀਦਾ ਕੋਈ ਫੈਸਲਾ ਲੈ ਲਵੇ, ਨਹੀਂ ਤਾਂ ਨੁਕਸਾਨ ਤੇ ਬਹੁਤ ਹੋਊਗਾ।
ਹੂੰ ਸਰਕਾਰ ਨੇ ਤਾਂ ਅਜੇ ਫੈਸਲਾ ਲਿਆ ਵੀ ਸੀ, ਉਹ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੋਇਆ।
ਨਹੀਂ, ਉਹ ਪੰਜ ਸਾਲ ਦਾ ਕਹਿੰਦੇ, ਪਰ ਨਹੀਂ, ਇਹ ਪੂਰਾ ਮੰਗਦੇ ਆ।
ਪੂਰਾ ਮੰਗ।
ਹਾਂਜੀ, ਪੂਰਾ ਮੰਗਦੇ ਪਰਮਾਨੈਂਟ।
ਠੀਕ ਹੈ। ਤੇ ਕਿ ਹੁਣ ਕਿੰਨੀ ਦੇਰ ਤੱਕ ਤਿਆਰੀਆਂ ਤੁਹਾਡੀਆਂ ਪੂਰੀਆਂ ਹੋ ਜਾਣੀਆਂ ਨੇ?
ਅਸੀਂ ਗਿਆਰਾਂ ਵਜੇ ਸਾਡੇ ਆਗੂ ਕਾਲ ਕਰਨਗੇ ਤੇ ਫਿਰ ਅਸੀਂ ਅੱਗੇ ਜਾਵਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਿਲਕੁਲ, ਕਿਸਾਨ ਕਹਿੰਦੇ ਨੇ ਗਿਆਰਾਂ ਵਜੇ ਕਾਲ ਕੀਤੀ ਜਾਵੇਗੀ ਔਰ ਕਿਸਾਨ ਹੋਰ ਵੀ ਨੇ। ਭਾਈ ਸਾਹਿਬ, ਗਿਆਰਾਂ ਵਜੇ ਦੀ ਉਡੀਕ ਹੈਗੀ ਹੈ।
ਹਾਂਜੀ, ਵੇਖੋ ਜੀ, ਮੈਂ ਤੇ ਹੁਣ ਵੀ ਦੇਸ਼ ਵਾਸੀਆਂ ਨੂੰ ਤੇ ਮੋਦੀ ਨੂੰ ਅਪੀਲ ਕਰਦਾ ਵੀ ਜਵਾਨ ਵੀ ਸਾਡੇ ਆ ਤੇ ਕਿਸਾਨ ਵੀ ਸਾਡੇ ਆ, ਇਹਨਾਂ ਨੂੰ ਨਾ ਲੜਾ ਇਹ, ਕਿਉਂਕਿ ਆਪਣੇ ਹੱਕ ਲੈਣ ਵਾਸਤੇ ਆਏ ਆ ਤੇ ਕਿਸਾਨਾਂ ਨੂੰ ਬਣਦੇ ਹੱਕ ਦੇ ਦੇ।
ਠੀਕ।
ਇਹ ਜ- ਜੰਗ ਯੁੱਧ ਇਹਨਾਂ ਦੀ ਨਾ ਕਰਾ। ਜਵਾਨ ਵੀ ਸਾਡੇ, ਕਿਸਾਨ ਵੀ ਸਾਡੇ। ਉਹ ਜ਼ਬਰ ਕਰਨ ਡਏ ਆ ਤੇ ਕਿਸਾਨ ਸਬਰ ਕਰਨ ਡਏ ਆ। ਤੇ ਇਹ ਦੇਸ਼ ਦੇ ਵਿੱਚ ਨਾਅਰਾ ਲੱਗਦਾ ਰਿਹਾ, ਜੈ ਜਵਾਨ ਤੇ ਜੈ ਕਿਸਾਨ। ਅੱਜ ਇਹਨੇ ਉਹ ਨਾਅਰੇ ਨੂੰ ਮਨ ਤਾੜ ਤਾੜ ਕਰਤਾ। ਸਾਡਾ ਜਿਹੜਾ ਪਿਆਰ ਹੀ ਉਹ ਵੀ ਘਟਾਈ ਜਾਂਦਾ। ਜਿਹੜੇ ਨੌਜਵਾਨ ਬਾਰਡਰਾਂ ਤੇ ਬੈਠੇ ਆ, ਫੌਜ ਰਾਖੀ ਕਰਦੀ ਉਹ ਵੀ ਸਾਡੀ, ਤੇ ਕਿਸਾਨ ਉਹਨਾਂ ਦੇ ਪਿੱਛੋਂ ਪਰਿਵਾਰ ਪਾਲਦੇ ਉਹ ਵੀ ਸਾਡੇ। ਇਹ ਅਪੀਲ ਆ।
ਮੈਂ ਆ ਰਿਹਾ ਤੁਹਾਡੇ ਵੱਲ। ਬਿਲਕੁਲ, ਤੁਸੀਂ ਮਾਸਕ ਪੂਰਾ ਪਾ ਕੇ ਆਏ ਹੋਏ ਹੋ, ਤੁਹਾਨੂੰ ਲੱਗਦਾ ਕਿ ਅੱਗੇ ਜਾ ਕੇ ਹੁਣ ਹਾਲਾਤ ਤਣਾਅਪੂਰਵਕ ਹੋਣਗੇ?
ਅਸੀਂ ਸਬਰ ਨਾਲ ਚੱਲਾਂਗੇ, ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਵਾਂਗੇ।
ਹਾਂਜੀ, ਹਾਂ,
ਜੋ ਸਾਡੇ ਆਗੂ ਕਹਿਣਗੇ ਅਸੀਂ ਉਸ ਹਿਸਾਬ ਨਾਲ ਨਾਕੇ ਹੀ ਤੋੜਾਂਗੇ, ਪਰ ਸ਼ਾਂਤੀਪੂਰਵਕ ਤੋੜਾਂਗੇ, ਸ਼ਾਂਤੀਪੂਰਵਕ ਤੋੜਾਂਗੇ।
ਹੂੰ ਹੂੰ ਸ਼ਾਂਤੀਪੂਰਵਕ। ਹੂੰ ਹਾਂ,
ਕੋਈ ਹਿੰਸਾ ਨਹੀਂ ਕਰਾਂਗੇ, ਕੋਈ ਗੜਬੜ ਨਹੀਂ ਕਰਾਂਗੇ, ਨਾ ਸਾਡੇ 'ਚ ਕੋਈ ਸ਼ਰਾਰਤੀ ਅਨਸਰ ਹੈਗਾ।
ਹੂੰ
ਉਹਨਾਂ ਦੇ ਬੰਦੇ ਜੇ ਕੋਈ ਸ਼ਰਾਰਤ ਉਹਨਾਂ ਦੀ ਛੱਡੇ ਵੇ, ਉਹ ਸ਼ਰਾਰਤ ਕਰਦੇ ਆ। ਕਿਸਾਨ ਕੋਈ ਸ਼ਰਾਰਤ ਨਹੀਂ ਕਰੂਗਾ, ਕਿਸਾਨ ਕੋਈ ਰੋੜਾ ਨਹੀਂ ਮਾਰੂਗਾ, ਕਿਸਾਨ ਕੋਈ ਹੁੱਲੜਬਾਜ਼ੀ ਨਹੀਂ ਕਰੂਗਾ।
ਹੂੰ
ਸ਼ਾਂਤੀਪੂਰਵਕ ਜਾਵਾਂਗੇ, ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਰਵਾਂਗੇ।
ਗੱਲ ਉੱਥੇ ਹੀ ਕੱਢਦੀ ਹੈ ਨਾ, ਜੇ ਦਿੱਲੀ ਦੀਆਂ ਬਰੂਹਾਂ ਤੇ ਜਾਣ ਹੀ ਨਾ ਦਿੱਤਾ, ਰੋਕ ਦਿੱਤਾ।
ਜਿੰਨਾ ਮਰਜ਼ੀ ਸਮਾਂ ਲੱਗ ਜਾਏ, ਅਸੀਂ ਰੋਕਾ ਤੋੜਦੇ ਉੱਥੇ ਪਹੁੰਚਾਂਗੇ।
ਠੀਕ ਹੈ, ਹੂੰ ਹੂੰ ਮਤਲਬ ਕਿ ਹੁਣ ਅਥਰੂ ਗੈਸ ਵੀ ਤੁਹਾਡੇ ਤੇ ਕੋਈ ਇਫੈਕਟ ਨਹੀਂ ਕਰ ਸਕਦਾ, ਤੁਸੀਂ ਐਨਕਾਂ ਪਾਈਆਂ, ਮਾਸਕ ਪਾਇਆ ਦਾ,
ਜੇ ਦਿੱਲੀ ਦੀ ਕਾਲ ਹੈ, ਦਿੱਲੀ ਕੂਚ ਕਰਨਾ ਤੇ ਦਿੱਲੀ ਕੂਚ ਹੀ ਕਰ। ਹਾਂ, ਇਹ ਇਹ ਇਹਦਾ ਅਸੀਂ ਸਾਰਾ ਪ੍ਰਬੰਧ ਸਾਡੇ ਕੀਤੇ ਹੋਏ ਆ।
ਮਤਲਬ ਤਿਆਰੀ ਪੂਰੀ ਹੈ ਕਿਸਾਨਾਂ ਦੀ।
ਪੂਰੀ ਤਿਆਰੀ, ਪੂਰੀ ਤਿਆਰੀ ਹੈ ਜੀ, ਪੂਰੀ ਤਿਆਰੀ।
ਹਾਂ ਬਿਲਕੁਲ, ਕਿਸਾਨ ਕਹਿੰਦੇ ਨੇ ਤਿਆਰੀ ਪੂਰੀ ਹੈ। ਹੁਣ ਵੀ ਮੂੰਹ ਤੇ ਮਾਸਕ ਤੇ ਅੱਖਾਂ ਤੇ ਗੋਗਲਸ ਲਾ ਕੇ ਕਿਸਾਨ ਆ ਗਏ ਨੇ ਔਰ ਗਿਆਰਾਂ ਵਜੇ ਦਿੱਲੀ ਜਾਣ ਦੀ ਤਿਆਰੀ ਜਿਹੜੀ ਹੈਗੀ ਹੈ। ਸ਼ੰਭੂ ਬਾਰਡਰ ਤੇ ਇਸ ਵੇਲੇ ਖੜੋਤੇ ਹੋਏ ਆ। ਤਸਵੀਰਾਂ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
Subscribe to One India channel and never miss an update.